waheguru ਜੀ ਕਾ Khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਤੀਜਾ। ਅੱਗੇ ਫਿਰ ਪ੍ਰਸ਼ਨ ਕੀਤਾ, ਹੈ ਮਹਾਰਾਜ ਜੀ, ਕਿਹੜੀ ਸੰਧਿਆ ਕਰਿਆ ਕਰੀਏ? ਸਤਿਗੁਰੂ ਉੱਤਰ ਦਿੰਦੇ ਹਨ, ਏਹਾ ਸੰਧਿਆ ਪਰਵਾਣ ਹੈ ਜਿਤ ਹਰ ਪ੍ਰਭ ਮੇਰਾ ਚਿਤ ਆਵੈ। ਹੇ ਭਾਈ, ਇਹੋ ਹੀ ਸੰਧਿਆ ਸਵੇਰ, ਦੁਪਹਿਰ, ਸ਼ਾਮ ਦੀ ਪਾਠ ਪੂਜਾ ਪ੍ਰਵਾਣੀਕ ਹੈ, ਜਿਸ ਕਰਕੇ ਸਾਡਾ ਹਰੀ ਪ੍ਰਭੂ ਸਾਹਿਬ ਪਰਮੇਸ਼ਰ ਚੇਤੇ ਆ ਜਾਵੇ। ਹਰ ਸਿਉ ਪ੍ਰੀਤ ਊਪਜੈ ਮਾਇਆ ਮੋਹ ਜਲਾਵੈ। ਪਰਮੇਸ਼ਰ ਦੇ ਚੇਤੇ ਕਰਕੇ ਪਰਮੇਸ਼ਰ ਦੇ ਸਿਓ ਸਾਥ ਪ੍ਰੀਤ ਪ੍ਰੀਤੀ ਉਪਜੈ ਪੈਦਾ ਹੋ ਜਾਂਦੀ ਹੈ। ਫਿਰ ਇਹੋ ਜਿਹੀ ਸੰਧਿਆ ਮਾਇਆ ਦੇ ਮੋਹ ਨੂੰ ਜਲਾਵੈ ਕਹੀਏ ਜਾਲ ਸਾੜ ਦੇਵੇਗੀ। ਗੁਰ ਪ੍ਰਸਾਦੀ ਦੁਬਿਧਾ ਮਰੈ ਮਨੁਆ ਅਸਥਿਰ ਸੰਧਿਆ ਕਰੇ ਵਿਚਾਰ। ਐਸੀ ਅਵਸਥਾ ਗੁਰਾਂ ਦੀ ਪ੍ਰਸਾਦੀ ਕਿਰਪਾ ਕਰਕੇ ਪ੍ਰਾਪਤ ਹੁੰਦੀ ਹੈ ਤੇ ਗੁਰਾਂ ਦੀ ਕਿਰਪਾ ਨਾਲ ਦੁਚਿੱਤਾ ਪੁਣਾ ਮਰ ਜਾਂਦਾ ਹੈ ਅਤੇ ਮਨੁਆ ਮਨ ਅਸਥਿਰ ਸਥਿਤ ਭਾਵ ਟਿਕ ਜਾਂਦਾ ਹੈ। ਅਜਿਹੀ ਸੰਧਿਆ ਦਾ ਹੀ ਵਿਚਾਰ ਕਰਨਾ ਚਾਹੀਦਾ ਹੈ। ਨਾਨਕ ਸੰਧਿਆ ਕਰੈ ਮਨਮੁਖੀ ਜੀਉ ਨ ਟਿਕੈ ਮਰ ਜੰਮੈ ਹੋਏ ਖੁਆਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮਨ ਨੂੰ ਹੀ ਮੁਖੀ ਬਣਾਉਣ ਵਾਲੇ ਮਨਮੁਖ ਬੇਮੁਖ ਪੁਰਸ਼ ਭਾਵੇਂ ਸੰਧਿਆ ਸਵੇਰੇ, ਦੁਪਹਿਰੇ, ਸ਼ਾਮ ਨੂੰ ਪਾਠ ਪੂਜਾ ਵੀ ਕਰਦੇ ਹੋਣ, ਪਰ ਉਹਨਾਂ ਦਾ ਜੀਉ ਹਿਰਦਾ ਟਿਕਦਾ ਨਹੀਂ ਅਤੇ ਮਰ ਜੰਮੈ ਮਰਦੇ ਜੰਮਦੇ ਹੋਏ ਜੂਨਾਂ ਵਿੱਚ ਖਰਾਬ ਹੀ ਹੁੰਦੇ ਰਹਿੰਦੇ ਆ। ਮਹੱਲਾ ਤੀਜਾ। ਪ੍ਰਿਉ ਪ੍ਰਿਉ ਕਰਤੀ ਸਭ ਜੱਗ ਫਿਰੀ ਮੇਰੀ ਪਿਆਸ ਨ ਜਾਏ। ਹੇ ਮਹਾਰਾਜ ਜੀ, ਸਾਡੀ ਬੁੱਧ ਪਿਰੀ ਪਿਰੀ ਭਾਵ ਪ੍ਰਿਉ ਪ੍ਰਿਉ ਪਿਆਰਾ ਪਤੀ ਪਰਮੇਸ਼ਰ ਕਰਦੀ ਹੋਈ ਸਾਰਾ ਸੰਸਾਰ ਘੁੰਮ ਆਈ, ਪਰ ਸਾਡੀ ਤੇਰੀ ਪ੍ਰਾਪਤੀ ਦੀ ਇੱਛਾ ਰੂਪੀ ਪਿਆਸ ਤ੍ਰੇਹ ਨਹੀਂ ਜਾਂਦੀ। ਨਾਨਕ ਸਤਿਗੁਰ ਮਿਲਿਐ ਮੇਰੀ ਪਿਆਸ ਗਈ ਪਿਰ ਪਾਇਆ ਘਰ ਆਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸੱਚੇ ਗੁਰਾਂ ਨੂੰ ਮਿਲਣ ਕਰਕੇ ਹੀ ਮੇਰੀ ਸਾਡੀ ਕਹੀਏ ਵਿਛੋੜੇ ਦੀ ਪਿਆਸ ਤ੍ਰੇਹ ਚਲੀ ਗਈ ਅਤੇ ਹਿਰਦੇ ਸਤਸੰਗਤ ਅੰਤਰਮੁਖੀ ਬਿਰਤੀ ਕਰਨ ਰੂਪ ਘਰ ਵਿੱਚ ਆ ਕੇ ਫਿਰ ਪਤੀ ਪਰਮੇਸ਼ਰ ਨੂੰ ਪਾ ਲਿਆ ਹੈ। ਪੌੜੀ। ਆਪੇ ਤੰਤ ਪਰਮ ਤੰਤ ਸਭ ਆਪੇ, ਆਪੇ ਠਾਕੁਰ ਦਾਸ ਭਇਆ।
ਪਰਮੇਸ਼ਰ ਆਪ ਹੀ ਤੰਤ ਜੀਵ ਰੂਪ ਹੈ, ਆਪ ਹੀ ਪਰਮ ਤੰਤ ਵੱਡਾ ਈਸ਼ਰ ਰੂਪ ਤੇ ਸਭਨਾਂ ਵਿੱਚ ਆਪਣਾ ਆਪ ਰੂਪ ਹੈ। ਆਪ ਹੀ ਠਾਕੁਰ ਮਾਲਕ ਗੁਰੂ ਰੂਪ ਹੈ ਤੇ ਆਪ ਹੀ ਦਾਸ ਸੇਵਕ ਰੂਪ ਹੋਇਆ ਹੈ। ਆਪੇ 10 8 ਵਰਨ ਉਪਾਇਨ, ਆਪ ਬ੍ਰਹਮ ਆਪ ਰਾਜ ਲਿਆ। ਆਪ ਹੀ 10 8 ਵਰਨ 18 ਵਰਨਾਂ ਨੂੰ ਉਪਾਇਨ ਪੈਦਾ ਕੀਤਾ ਹੈ। ਆਪ ਹੀ ਬ੍ਰਹਮ ਵਿਆਪਕ ਸਰੂਪ ਹੈ। ਆਪ ਹੀ ਸਾਰੀ ਦੁਨੀਆ ਦਾ ਰਾਜ ਭਾਗ ਲੈਣਾ ਕੀਤਾ ਹੈ। ਆਪ ਸਭ ਦਾ ਰਾਜ ਭੇਤ ਲੈਣਾ ਕੀਤਾ ਹੈ। ਆਪੇ ਮਾਰੇ ਆਪੇ ਛੋਡੈ ਆਪੇ ਬਖਸ਼ੇ ਕਰੇ ਦਇਆ। ਆਪ ਹੀ ਸਭ ਸੰਸਾਰ ਤਾਈਂ ਮਾਰ ਦਿੰਦਾ, ਆਪ ਹੀ ਛੱਡ ਦਿੰਦਾ, ਫਿਰ ਆਪ ਹੀ ਆਪਣੀ ਦਿਆਲਤਾ ਕਰਕੇ ਬਖਸ਼ ਲੈਂਦਾ। ਆਪ ਹੀ ਜੀਵਤ ਭਾਵ ਵੱਲੋਂ ਮਾਰ ਲੈਂਦਾ, ਆਪ ਹੀ ਸੰਸਾਰ ਦੇ ਗੇੜ ਵਿੱਚ ਛੱਡ ਦਿੰਦਾ। ਆਪ ਹੀ ਕਾਲ ਰੂਪ ਹੋ ਕੇ ਮਾਰਨ ਵਾਲਾ ਹੈ, ਆਪ ਹੀ ਗੁਰੂ ਰੂਪ ਹੋ ਕੇ ਕਾਲ ਤੋਂ ਛੁਡਾਉਣ ਵਾਲਾ ਹੈ। ਆਪ ਹੀ ਜਿਨ੍ਹਾਂ ਉੱਪਰ ਦਇਆ ਮਿਹਰ ਕਰਦਾ ਹੈ, ਉਹਨਾਂ ਨੂੰ ਆਤਮ ਗਿਆਨ ਬਖਸ਼ ਦਿੰਦਾ ਹੈ। ਆਪ ਅਭੁੱਲ ਨ ਭੁੱਲੈ ਕਬਹੀ, ਸਭ ਸੱਚ ਤਪਾਵਸ ਸੱਚ ਥਿਆ। ਪ੍ਰਭੂ ਆਪ ਭੁੱਲਣ ਤੋਂ ਰਹਿਤ ਹੈ ਤੇ ਕਦੇ ਵੀ ਅਗਿਆਨਤਾ ਕਰਕੇ ਆਪਣੇ ਸਰੂਪ ਨੂੰ ਭੁੱਲਦਾ ਨਹੀਂ। ਸਾਰਿਆਂ ਨਾਲ ਸੱਚਾ ਤਪਾਵਸ ਹੁੰਦਾ, ਨਿਆਂ ਕਰਦਾ ਤੇ ਸੱਚਾ ਹੀ ਥਿਆ ਹੋ ਰਿਹਾ। ਆਪੇ ਜਿਨਾ ਬੁਝਾਏ ਗੁਰਮੁਖ ਤਿਨ ਅੰਦਰੋਂ ਦੂਜਾ ਭਰਮ ਗਿਆ। ਆਪ ਹੀ ਜਿਨ੍ਹਾਂ ਗੁਰਮੁਖ ਜਨਾਂ ਨੂੰ ਗੁਰਾਂ ਦੁਆਰਾ ਬੁਝਾਏ ਸਮਝਾ ਦਿੰਦਾ ਹੈ, ਉਹਨਾਂ ਦੇ ਹਿਰਦੇ ਵਿੱਚੋਂ ਦੂਜਾ ਜਿਹੜਾ ਦਵੈਤ ਭਾਵ ਤੇ ਭਰਮ ਚਲਿਆ ਗਿਆ ਹੈ। ਸਲੋਕ ਮਹੱਲਾ ਪੰਜਵਾ। ਹਰ ਨਾਮ ਨ ਸਿਮਰਹਿ ਸਾਧ ਸੰਗ ਤੈ ਤਨ ਉੱਡੈ ਖੇਹ। ਹੇ ਭਾਈ, ਜੋ ਪਰਮੇਸ਼ਰ ਦੇ ਨਾਮ ਨੂੰ ਮਹਾਤਮਾ ਜਨਾਂ ਦੀ ਸੰਗਤ ਵਿੱਚ ਮਿਲ ਕਰਕੇ ਯਾਦ ਨਹੀਂ ਨਾ ਕਰਦੇ, ਉਹਨਾਂ ਦੇ ਤਨ ਸਰੀਰ ਵਿੱਚ ਤਾਂ ਵਿਸ਼ਿਆਂ ਲਾਹਣਤਾਂ ਖੇਹ ਧੂੜ ਮਿੱਟੀ ਹੀ ਉੱਡਦੀ ਹੈ। ਜਿਨ ਕੀਤੀ ਤਿਸੈ ਨ ਜਾਣਈ, ਨਾਨਕ ਫਿਟ ਅਲੂਣੀ ਦੇਹ। ਜਿਸ waheguru ਨੇ ਇਹ ਮਨੁੱਖਾ ਦੇਹੀ ਪੈਦਾ ਕੀਤੀ ਹੈ, ਉਸ ਨੂੰ ਜਾਣਿਆ ਹੀ ਨਹੀਂ। ਗੁਰੂ ਜੀ ਕਥਨ ਕਰਦੇ ਹਨ ਕਿ ਉਸ ਅਲੂਣੀ ਬੇਰਸੀ ਵਾਲੀ ਦੇਹੀ ਨੂੰ ਫਿਟਕਾਰ ਹੈ। ਪ੍ਰਭੂ ਦੇ ਪ੍ਰੇਮ ਰੂਪੀ ਲੂਣ ਤੋਂ ਹੀਣੀ ਦੇਹੀ ਫਿਟਕਾਰ ਯੋਗ ਹੈ। ਮਹੱਲਾ ਪੰਜਵਾ। ਘਟ ਵਸਹਿ ਚਰਨਾਰਬਿੰਦ, ਰਸਨਾ ਜਪੈ ਗੋਪਾਲ। ਜਿਨ੍ਹਾਂ ਦੇ ਘਟ ਹਿਰਦੇ ਅੰਦਰ ਪ੍ਰਭੂ ਦੇ ਚਰਨਾਰਬਿੰਦ ਚਰਨ ਕਮਲ ਵਸਦੇ ਹਨ ਤੇ ਰਸਨਾ ਜੀਭਾ ਕਰਕੇ ਗੋਪਾਲ ਪ੍ਰਿਥਵੀ ਦੇ ਪਾਲਕ ਨੂੰ ਜਪਦੇ ਹਨ।
ਨਾਨਕ ਸੋ ਪ੍ਰਭ ਸਿਮਰੀਐ ਤਿਸ ਦੇਹੀ ਕਉ ਪਾਲ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਫਿਰ ਜਿਸ ਨਾਲ ਉਹ ਪ੍ਰਭੂ ਸਿਮਰੀਦਾ ਹੈ, ਉਸ ਦੇਹੀ ਸਰੀਰ ਨੂੰ ਵੀ ਪਾਲਣਾ ਕਰੋ, ਜੋ ਰਸਨਾ ਕਰਕੇ ਜਾਪ ਕਰਦੇ ਹਨ ਤੇ ਹਿਰਦੇ ਵਿੱਚ ਪ੍ਰਭੂ ਨੂੰ ਵਸਾਇਆ ਹੈ ਅਤੇ ਪ੍ਰਭੂ ਨੂੰ ਸਿਮਰਦੇ ਹਨ, ਉਹ ਪ੍ਰਭੂ ਦਾ ਹੀ ਸਰੂਪ ਬਣ ਜਾਂਦੇ ਆ ਅਤੇ ਉਹਨਾਂ ਦੀ ਦੇਹੀ ਨੂੰ ਪ੍ਰਭੂ ਆਪ ਪਾਲਣਾ ਕਰਦਾ। ਜੋ ਪ੍ਰਭੂ ਦਾ ਸਿਮਰਨ ਕਰਦੇ ਆ, ਉਸ ਦੇਹੀ ਨੂੰ ਪਾਲਣਾ ਸਫਲਾ ਹੈ। ਪੌੜੀ। ਆਪੇ 68 ਤੀਰਥ ਕਰਤਾ ਆਪ ਕਰੇ ਇਸਨਾਨ। ਉਹ ਕਰਤਾ ਰਚਨਹਾਰ ਪ੍ਰਭੂ ਆਪ ਹੀ 68 ਤੀਰਥ ਰੂਪ ਹੈ, ਆਪ ਹੀ ਉਹਨਾਂ ਤੀਰਥਾਂ ਵਿੱਚ ਇਸ਼ਨਾਨ ਕਰਨ ਵਾਲਾ ਹੈ। ਆਪੇ ਸੰਜਮ ਵਰਤੈ ਸੁਆਮੀ ਆਪ ਜਪਾਏ ਨਾਮ। ਸੁਆਮੀ ਮਾਲਕ ਪ੍ਰਭੂ ਆਪ ਹੀ ਸੰਜਮ ਇੰਦਰੀਆਂ ਦਾ ਦਮਨ ਕਰਨ ਰੂਪ ਸਾਧਨਾ ਵਿੱਚ ਭਲੀ ਪ੍ਰਕਾਰ ਵਰਤਦਾ ਹੈ। ਆਪ ਹੀ ਗੁਰੂ ਸਰੂਪ ਹੋ ਕੇ ਗੁਰਸਿੱਖਾਂ ਪਾਸੋਂ ਨਾਮ ਜਪਾਏ ਜਪਾਉਣ ਵਾਲਾ ਹੈ। ਆਪ ਦਇਆਲ ਹੋਏ ਭਉ ਖੰਡਨ ਆਪ ਕਰੈ ਸਭ ਦਾਨ। ਪ੍ਰਭੂ ਆਪ ਹੀ ਦਿਆਲੂ ਹੋ ਕੇ ਸੇਵਕਾਂ ਭਗਤਾਂ ਦੇ ਭਉ ਡਰ ਨੂੰ ਖੰਡਨ ਨਾਸ਼ ਕਰਨ ਵਾਲਾ ਹੈ। ਆਪ ਹੀ ਸਭਨਾਂ ਨੂੰ ਰੋਜੀ ਮੁਕਤੀ ਬ੍ਰਹਮ ਗਿਆਨ ਆਦਿ ਦਾ ਦਾਨ ਦੇਣਾ ਕਰਦਾ ਹੈ। ਜਿਸਨੋ ਗੁਰਮੁਖ ਆਪ ਬੁਝਾਏ ਸੋ ਸਦ ਹੀ ਦਰਗਹਿ ਪਾਏ ਮਾਨ। ਜਿਸ ਨੂੰ ਭਾਵ ਗੁਰਮੁਖਾਂ ਦੀ ਸੰਗਤ ਦੇ ਕੇ ਗੁਰਾਂ ਦੁਆਰਾ ਆਪ ਬੁਝਾਏ ਸਮਝਾਉਂਦਾ ਹੈ, ਉਹ ਹਮੇਸ਼ਾ ਹੀ waheguru ਦੀ ਦਰਗਾਹ ਸੱਚਖੰਡ ਵਿੱਚ ਮਾਣ ਸਤਿਕਾਰ ਪਾਉਣਾ ਕਰਦਾ ਹੈ। ਜਿਸ ਦੀ ਪੈਜ ਰੱਖੈ ਹਰ ਸੁਆਮੀ ਸੋ ਸੱਚਾ ਹਰ ਜਾਨ। ਜਿਸ ਪੁਰਸ਼ ਦੀ ਪੈਜ ਇੱਜ਼ਤ ਸੁਆਮੀ ਮਾਲਕ ਪਰਮੇਸ਼ਰ ਆਪ ਰੱਖਦਾ ਹੈ, ਉਸ ਨੂੰ ਹਰੀ ਦੀ ਦਰ ਵਿੱਚ ਸੱਚਾ ਜਾਣਨਾ ਕਰੋ। ਉਸਨੇ ਸੱਚੇ ਹਰੀ ਨੂੰ ਜਾਣਿਆ ਹੈ, ਉਹ ਹਰੀ ਦਾ ਸੱਚਾ ਜਨ ਹੈ। ਸਲੋਕ ਮਹੱਲਾ ਤੀਜਾ। ਨਾਨਕ ਬਿਨ ਸਤਿਗੁਰ ਭੇਟੇ ਜਗ ਅੰਧ ਹੈ, ਅੰਧੇ ਕਰਮ ਕਮਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸਤਿਗੁਰ ਸੱਚੇ ਗੁਰਾਂ ਦੇ ਭੇਟੇ ਮਿਲਣ ਤੋਂ ਬਗੈਰ ਸਾਰਾ ਸੰਸਾਰ ਅੰਨ੍ਹਾ ਅਗਿਆਨੀ ਹੋਇਆ ਫਿਰਦਾ ਹੈ ਤੇ ਅੰਧੇ ਭਾਵ ਅੰਧਤਾਈ ਵਾਲੇ ਕੰਮਾਂ ਨੂੰ ਕਰਮਾਂ ਨੂੰ ਕਮਾਉਣਾ ਕਰਦਾ ਹੈ। ਸਬਦੈ ਸਿਉ ਚਿੱਤ ਨ ਲਾਵਈ ਜਿਤ ਸੁਖ ਵਸੈ ਮਨ ਆਏ। ਸਤਿਗੁਰਾਂ ਦੇ ਸਬਦੈ ਉਪਦੇਸ਼ ਦੇ ਨਾਲ ਆਪਣੇ ਚਿੱਤ ਮਨ ਨੂੰ ਨਹੀਂ ਲਾਉਂਦਾ, ਜਿਸ ਕਰਕੇ ਮਨ ਹਿਰਦੇ ਵਿੱਚ ਸੁਖ ਸਰੂਪ ਆ ਕੇ ਵਸ ਜਾਵੇ। ਤਾਮਸ ਲੱਗਾ ਸਦਾ ਫਿਰੈ ਅਹਨਿਸ ਜਲਤ ਬਿਹਾਏ।
ਸਦਾ ਹਮੇਸ਼ਾ ਹੀ ਤਾਮਸ ਤਮੋ ਗੁਣੀ ਸੁਭਾਅ ਵਿੱਚ ਹੀ ਲੱਗਾ ਫਿਰਦਾ, ਅਹਨਿਸ ਰਾਤ ਦਿਨ ਈਰਖਾ ਦੀ ਅੱਗ ਵਿੱਚ ਸੜਦਿਆਂ ਬਤੀਤ ਹੁੰਦਾ ਹੈ। ਜੋ ਤਿਸ ਭਾਵੈ ਸੋ ਥੀਐ, ਕਹਿਣਾ ਕਿਛੂ ਨ ਜਾਏ। ਪਰੰਤੂ ਜੋ ਕੁਝ ਵੀ ਉਸ ਪ੍ਰਭੂ ਨੂੰ ਭਾਉਂਦਾ ਹੈ ਉਹ ਹੀ ਥੀਆ ਹੁੰਦਾ ਹੁੰਦਾ ਹੈ। ਇਸੇ ਲਈ ਉਹਨਾਂ ਬਾਰੇ ਕੁਝ ਵੀ ਕਹਿਣਾ ਆਖਿਆ ਨਹੀਂ ਜਾਂਦਾ। ਉਪਰੋਕਤ ਸ਼ਲੋਕ ਵਿੱਚ ਸੰਸਾਰੀ ਜੀਵਾਂ ਦੀ ਕਥਨ ਕੀਤੀ ਹਾਲਤ ਉੱਪਰ ਤਰਸ ਕਰਕੇ ਉਹਨਾਂ ਨੂੰ ਬਖਸ਼ਾਉਣ ਦਾ ਢੰਗ ਦੱਸਦੇ ਹੋਏ ਸਤਿਗੁਰੂ ਜੀ ਅੱਗੇ ਕਥਨ ਕਰਦੇ ਹਨ। ਮਹੱਲਾ ਤੀਜਾ। ਸਤਿਗੁਰੂ ਫਰਮਾਇਆ ਕਾਰੀ ਇਹ ਕਰੇਹੁ। ਹੇ ਭਾਈ, ਸੱਚੇ ਗੁਰਾਂ ਨੇ ਫਰਮਾਉਣਾ ਹੁਕਮ ਕੀਤਾ ਹੈ ਕਿ ਇਹੋ ਜਿਹੀ ਸ੍ਰੇਸ਼ਟ ਕਾਰ ਕਰੋ। ਗੁਰੂ ਦੁਆਰੈ ਹੋਏ ਕੈ ਸਾਹਿਬ ਸਮਾਲੇਹੁ। ਗੁਰੂ ਸਾਹਿਬ ਜੀ ਦੇ ਦੁਆਰਾ ਹੋ ਕਰਕੇ ਸਾਹਿਬ ਮਾਲਕ waheguru ਜੀ ਨੂੰ ਸੰਭਾਲੇਹੁ ਯਾਦ ਕਰੋ। ਸਾਹਿਬ ਸਦਾ ਹਜੂਰ ਹੈ, ਭਰਮੈ ਕੇ ਛੋੜ ਕੱਟ ਗੈ, ਅੰਤਰ ਜੋਤ ਧਰੇਹੁ। ਸਾਹਿਬ ਮਾਲਕ waheguru ਹਮੇਸ਼ਾ ਹੀ ਹਜੂਰ ਨੇੜੇ ਹੈ। ਇਉਂ ਨਿਸ਼ਚਾ ਕਰਕੇ ਵਿਚਾਰ ਰੂਪੀ ਛੁਰੀ ਨਾਲ ਭਰਮੈ ਕਹੀਏ ਭਰਮ ਦੇ ਛੌੜ ਪੜਦੇ ਕੱਟ ਕਰਕੇ ਆਪਣੇ ਹਿਰਦੇ ਅੰਦਰ ਜੋਤੀ ਸਰੂਪ ਨੂੰ ਧਾਰਨ ਕਰੋ। ਹਰ ਕਾ ਨਾਮ ਅੰਮ੍ਰਿਤ ਹੈ, ਦਾਰੂ ਏਹੁ ਲਾਏਹੁ। ਜੋ ਹਰੀ ਪਰਮੇਸ਼ਰ ਦਾ ਨਾਮ ਅੰਮ੍ਰਿਤ ਅਮਰ ਕਰਨ ਵਾਲਾ ਹੈ, ਇਹੋ ਨਾਮ ਰੂਪ ਦਾਰੂ ਹੀ ਲਾ ਇਹੋ ਲਾਉਣਾ ਕਰੋ। ਸਤਿਗੁਰ ਕਾ ਭਾਣਾ ਚਿੱਤ ਰਖੋ, ਸੰਜਮ ਸੱਚਾ ਨੇਹੁ। ਸੱਚੇ ਗੁਰੂ ਸਾਹਿਬ ਜੀ ਦਾ ਭਾਣਾ ਹੁਕਮ ਆਪਣੇ ਚਿੱਤ ਮਨ ਵਿੱਚ ਵਸਾ ਕੇ ਰੱਖਣਾ ਕਰੋ ਅਤੇ ਸੱਚਾ ਪ੍ਰੇਮ ਰੂਪ ਸੰਜਮ ਰਹਿਣੀ ਪਰਹੇਜ ਰੱਖੋ। ਨਾਨਕ ਐਥੈ ਸੁਖੈ ਅੰਦਰ ਰਖਸੀ, ਅੱਗੈ ਹਰ ਸਿਉ ਕੇਲ ਕਰੇਹੁ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਉਂ ਇਹ ਨਾਮ ਰੂਪੀ ਦਾਰੂ ਇੱਥੇ ਭਾਵ ਸੰਸਾਰ ਵਿੱਚ ਸੁੱਖ ਦੇ ਵਿੱਚ ਰੱਖੇਗਾ ਤੇ ਅੱਗੇ ਪਰਲੋਕ ਵਿੱਚ ਪਰਮੇਸ਼ਰ ਦੇ ਨਾਲ ਲੀਨ ਹੋ ਕੇ ਕੇਲ ਆਨੰਦ ਮਾਨਣਾ ਕਰੋਗੇ। ਪੌੜੀ। ਆਪੇ ਭਾਰ 18 ਬਨਸਪਤ, ਆਪੇ ਹੀ ਫਲ ਲਾਏ। ਪਰਮੇਸ਼ਰ ਆਪ ਹੀ ਭਾਰ 18 ਭਾਰ ਭਾਵ ਸਾਰੀ ਬਨਸਪਤ ਬਨਸਪਤੀ ਰੂਪ ਹੋ ਰਿਹਾ ਹੈ, ਆਪ ਹੀ ਸਾਰੀ ਬਨਸਪਤੀ ਨੂੰ ਫਲ ਲਾਉਂਦਾ ਹੈ। ਆਪੇ ਮਾਲੀ ਆਪ ਸਭ ਸਿੰਚੈ, ਆਪੇ ਹੀ ਮੋਹਿ ਪਾਏ।
ਪਾਏ ਭਾਵ ਆਪ ਹੀ ਈਸ਼ਰ ਰੂਪੀ ਮਾਲੀ ਹੈ, ਆਪ ਹੀ ਸਾਰੇ ਬੂਟਿਆਂ, ਜੀਵ ਰੂਪ ਬੂਟਿਆਂ ਨੂੰ ਚੇਤਨ ਸੱਤਾ ਰੂਪ ਜਲ ਦੇ ਕੇ ਸਿੰਜ ਰਿਹਾ ਹੈ। ਫਿਰ ਆਪ ਹੀ ਉਹਨਾਂ ਦੇ ਫਲ ਮੂੰਹ ਵਿੱਚ ਪਾਉਂਦਾ ਹੈ। ਜੋ ਤਤ ਬੇਤਿਆਂ ਨੂੰ ਅੰਗੀਕਾਰ ਕਰਨਾ ਹੈ, ਅਭੇਦਤਾ ਕਰਨ ਰੂਪ ਮੂੰਹ ਵਿੱਚ ਫਲ ਪਾਉਂਦਾ ਹੈ। ਆਪੇ ਕਰਤਾ ਆਪੇ ਭੁਗਤਾ ਆਪੇ ਦੇ ਦਿਵਾਏ। ਆਪ ਹੀ ਕਰਤਾ ਰਚਨਹਾਰ ਹੈ, ਆਪ ਹੀ ਭੁਗਤਾ ਭੋਗਣ ਵਾਲਾ ਰਾਜਾ ਗ੍ਰਸਤੀ ਹੈ, ਆਪ ਹੀ ਨਿਸ਼ਕਾਮ ਕਰਮਾਂ ਨੂੰ ਕਰਨ ਵਾਲਾ ਹੈ, ਆਪ ਹੀ ਜੀਵਨ ਮੁਕਤ ਬ੍ਰਹਮ ਬੇਤਾ ਰੂਪ ਹੋ ਕੇ ਬ੍ਰਹਮ ਗਿਆਨ ਦੇ ਆਨੰਦ ਨੂੰ ਭੋਗਣ ਵਾਲਾ ਹੈ ਤੇ ਆਪ ਹੀ ਈਸ਼ਰ ਰੂਪ ਹੋ ਕੇ ਜੀਵਾਂ ਦੇ ਕਰਮਾਂ ਅਨੁਸਾਰ ਦਿੰਦਾ ਹੈ ਤੇ ਗੁਰੂ ਰੂਪ ਹੋ ਕੇ ਦਿਵਾ ਰਿਹਾ ਹੈ। ਆਪੇ ਸਾਹਿਬ ਆਪੇ ਹੈ ਰਾਖਾ ਆਪੇ ਰਹਿਆ ਸਮਾਏ। ਆਪ ਹੀ ਮਾਇਆ ਬਿਰਤੀ ਕਰਕੇ ਸਭਨਾਂ ਦਾ ਸਾਹਿਬ ਮਾਲਕ ਹੈ, ਆਪ ਹੀ ਰੱਖਿਆ ਕਰਨ ਵਾਲਾ ਹੈ, ਆਪ ਹੀ ਸਭ ਥਾਈਂ ਸਮਾ ਰਿਹਾ ਹੈ। ਜਨ ਨਾਨਕ ਵਡਿਆਈ ਆਖੈ ਹਰ ਕਰਤੇ ਕੀ, ਜਿਸ ਨੋ ਤਿਲ ਨ ਤਮਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਜਨ ਦਾਸ ਤਾਂ ਉਸ ਕਰਤੇ ਰਚਨਹਾਰ ਪਰਮੇਸ਼ਰ ਦੀ ਵਡਿਆਈ ਮਹਿਮਾ ਆਖਦੇ ਹਾਂ, ਜਿਸ ਨੂੰ ਤਿਲ ਮਾਤਰ ਵੀ ਕੋਈ ਤਮਾਏ ਤਮਾ ਲਾਲਚ ਭਾਵ ਖਾਹਿਸ਼ ਨਹੀਂ ਹੈ। ਸਲੋਕ ਮਹੱਲਾ ਤੀਜਾ। ਸਿੱਖਾਂ ਨੇ ਸਤਿਗੁਰਾਂ ਪਾਸ ਬੇਨਤੀ ਕੀਤੀ ਕਿ ਮਹਾਰਾਜ ਜੀ, ਸ਼ਰਾਬ ਪੀਣ ਵਾਲਿਆਂ ਦਾ ਕੀ ਹਾਲ ਹੁੰਦਾ ਹੈ? ਸਤਿਗੁਰੂ ਫਰਮਾਉਂਦੇ ਹਨ, ਮਾਣਸ ਭਰਿਆ ਆਣਿਆ ਮਾਣਸ ਭਰਿਆ ਆਏ। ਹੇ ਗੁਰਸਿੱਖੋ, ਇੱਕ ਮਨੁੱਖ ਨੇ ਸ਼ਰਾਬ ਦਾ ਭਰਿਆ ਮੱਟ ਆਣਿਆ ਲਿਆਂਦਾ ਤੇ ਦੂਸਰੇ ਮਾਣਸ ਮਨੁੱਖ ਨੇ ਆ ਕੇ ਪਿਆਲਿਆਂ ਨੂੰ ਭਰਿਆ ਭਰ ਦਿੱਤਾ ਤੇ ਪਿਲਾਉਣਾ ਸ਼ੁਰੂ ਕਰ ਦਿੱਤਾ। ਜਿਤ ਪੀਤੈ ਮਤ ਦੂਰ ਹੋਏ ਬਰਲ ਪਵੈ ਵਿੱਚ ਆਏ। ਜਿਸ ਸ਼ਰਾਬ ਦੇ ਪੀਂਦਿਆਂ ਹੀ ਮਤ ਅਕਲ ਦੂਰ ਹੋ ਗਈ ਅਤੇ ਪੀਣ ਵਾਲੇ ਦੇ ਵਿੱਚ ਅੰਦਰ ਬਰਲ ਹੁੰਦਾ ਕਮਲ ਪੁਣਾ ਆ ਕੇ ਪੈ ਜਾਂਦਾ, ਭਾਵ ਸ਼ਰਾਬੀ ਊਟ ਪਟਾਂਗ ਬੋਲਣ ਲੱਗ ਜਾਂਦਾ, ਝੱਲਾ ਹੋ ਕੇ ਬਕੜਵਾਦ ਬਕਵਾਸ ਕਰਨ ਲੱਗ ਜਾਂਦਾ। ਆਪਣਾ ਪਰਾਇਆ ਨਾ ਪਛਾਣਈ ਖਸਮਹੁ ਧੱਕੇ ਖਾਏ। ਫਿਰ ਆਪਣਾ ਤੇ ਪਰਾਇਆ ਨਾ ਪਛਾਣਈ, ਪਛਾਣਦਾ ਨਹੀਂ, ਭਾਵ ਸ਼ਰਾਬੀ ਨੂੰ ਆਪਣੀ ਇਸਤਰੀ ਤੇ ਪਰ ਇਸਤਰੀ ਦੀ ਪਹਿਚਾਣ ਹੀ ਨਹੀਂ ਰਹਿੰਦੀ। ਐਸੀ ਬਦਕਿਸਮਤੀ ਕਰਕੇ ਮਾਲਕ waheguru ਵੱਲੋਂ ਵੀ ਧੱਕੇ ਹੀ ਖਾਂਦਾ ਹੈ, ਭਾਵ ਨਰਕਾਂ ਜਾਂ ਜੂਨਾਂ ਵਿੱਚ ਧਕੇਲਿਆ ਜਾਂਦਾ। ਜਿਤ ਪੀਤੈ ਖਸਮ ਵਿਸਰੈ ਦਰਗਹਿ ਮਿਲੈ ਸਜਾਏ।
ਸਤਿਗੁਰੂ ਫਰਮਾਉਂਦੇ, ਜਿਸ ਸ਼ਰਾਬ ਦੇ ਪੀਣ ਨਾਲ ਖਸਮ ਮਾਲਕ waheguru ਭੁੱਲ ਜਾਂਦਾ ਹੈ ਅਤੇ ਦਰਗਾਹ ਭਾਵ ਪਰਲੋਕ ਵਿੱਚ ਵੀ ਸਜ਼ਾ ਮਿਲਦੀ ਹੈ। ਝੂਠਾ ਮਦ ਮੂਲ ਨ ਪੀਚਈ ਜੇ ਕਾ ਪਾਰ ਵਸਾਏ। ਹੇ ਗੁਰਸਿੱਖੋ, ਐਸਾ ਝੂਠਾ ਭੈੜਾ ਮਦ ਸ਼ਰਾਬ ਆਦਿ ਦਾ ਨਸ਼ਾ ਉੱਕਾ ਹੀ ਕਦੇ ਵੀ ਨਹੀਂ ਪੀਣਾ ਚਾਹੀਦਾ। ਜੇ ਕਾ ਜਿੱਥੋਂ ਤੱਕ ਵੀ ਪਾਰ ਵਸਾਏ ਵਸ ਚੱਲ ਸਕੇ, ਇਸ ਨੂੰ ਮੂੰਹ ਤੱਕ ਨਹੀਂ ਲਾਉਣਾ ਚਾਹੀਦਾ। ਨਾਨਕ ਨਦਰੀ ਸੱਚ ਮਦ ਪਾਈਐ, ਸਤਿਗੁਰ ਮਿਲੈ ਜਿਸ ਆਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ waheguru ਦੀ ਨਦਰੀ ਕਿਰਪਾ ਦ੍ਰਿਸ਼ਟੀ ਕਰਕੇ ਸੱਚੇ ਨਾਮ ਬ੍ਰਹਮ ਗਿਆਨ ਰੂਪੀ ਸੱਚੀ ਮਦ ਸ਼ਰਾਬ ਪ੍ਰਾਪਤ ਕਰੀਦੀ ਹੈ, ਪਰੰਤੂ ਜਿਸ ਨੂੰ ਸੱਚੇ ਗੁਰੂ ਜੀ ਆ ਕੇ ਮਿਲ ਪੈਣ, ਉਹੀ ਐਸੀ ਗਿਆਨ ਦੀ ਸ਼ਰਾਬ ਨੂੰ ਪ੍ਰਾਪਤ ਕਰਦਾ ਹੈ। ਸਦਾ ਸਾਹਿਬ ਕੈ ਰੰਗ ਰਹੈ ਮਹਿਲੀ ਪਾਵੈ ਥਾਉ। ਐਸੀ ਗਿਆਨ ਨਾਮ ਰੂਪ ਸ਼ਰਾਬ ਪੀਣ ਨਾਲ ਸਦਾ ਹਮੇਸ਼ਾ ਸਾਹਿਬ ਮਾਲਕ waheguru ਦੇ ਰੰਗ ਆਨੰਦ ਵਿੱਚ ਰਹੀਦਾ ਹੈ ਅਤੇ ਸੱਚਖੰਡ ਰੂਪੀ ਮਹਿਲ ਤੁਰੀਆ ਪਦ ਰੂਪੀ ਮਹਿਲ ਵਿੱਚ ਥਾਂ ਪਾ ਲਈਦਾ ਹੈ। ਮਹੱਲਾ ਤੀਜਾ। ਇਹੋ ਜਗਤ ਜੀਵਤ ਮਰੈ ਜਾ ਇਸਨੋ ਸੋਝੀ ਹੋਏ। ਹੇ ਭਾਈ, ਇਹ ਸੰਸਾਰ ਜੀਵਤ ਭਾਵ ਤੋਂ ਤਾਂ ਮਰਦਾ ਹੈ ਜੇਕਰ ਇਸ ਨੂੰ ਸਤਿਗੁਰਾਂ ਦੁਆਰਾ ਸਰੂਪ ਦੀ ਸੋਝੀ ਗਿਆਤ ਹੋ ਜਾਵੇ। ਜਾ ਤਿਨ ਸਵਾਲਿਆ ਤਾਂ ਸਭ ਰਹਿਆ, ਜਗਾਏ ਤਾਂ ਸੁਧ ਹੋਏ। ਹਾਂ, ਜਦੋਂ ਤਿੰਨ ਕਹੀਏ ਤਿਸ ਪਰਮੇਸ਼ਰ ਨੇ ਅਗਿਆਨ ਦੇ ਪ੍ਰਤਾਪ ਕਰਕੇ ਜਗਤ ਨੂੰ ਸਵਾਇਆ ਹੋਇਆ, ਤਦ ਹੀ ਇਹ ਵਿਦਿਆ ਦੀ ਨੀਂਦ ਵਿੱਚ ਸੌਂ ਰਿਹਾ ਹੈ, ਤੇ ਜਦੋਂ ਆਪ ਗੁਰੂ ਰੂਪ ਹੋ ਕੇ ਗਿਆਨ ਅਵਸਥਾ ਵਿੱਚ ਜਗਾਵੇ ਤਾਂ ਹੀ ਇਸ ਨੂੰ ਸੁੱਧ ਗਿਆਤ ਹੋ ਆਉਂਦੀ ਹੈ। ਨਾਨਕ ਨਦਰ ਕਰੇ ਜੇ ਆਪਣੀ, ਸਤਿਗੁਰ ਮੇਲੈ ਸੋਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੇਕਰ waheguru ਆਪਣੀ ਨਦਰ ਕਿਰਪਾ ਦ੍ਰਿਸ਼ਟੀ ਕਰੇ ਤਾਂ ਸੋਏ ਉਹ ਪਰਮੇਸ਼ਰ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਸਤਿਗੁਰਾਂ ਨਾਲ ਮੇਲ ਦਿੰਦਾ ਹੈ। ਗੁਰ ਪ੍ਰਸਾਦ ਜੀਵਤ ਮਰੈ ਤਾ ਫਿਰ ਮਰਨ ਨ ਹੋਏ। ਫਿਰ ਜੇਕਰ ਇਹ ਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਜੀਵਤ ਭਾਵ ਵੱਲੋਂ ਮਰ ਜਾਵੇ ਤਾਂ ਫਿਰ ਇਸ ਦਾ ਮਰਨ ਨਹੀਂ ਹੁੰਦਾ, ਭਾਵ ਮੁਕਤ ਹੋ ਜਾਂਦਾ ਹੈ। ਪੌੜੀ। ਜਿਸ ਦਾ ਕੀਤਾ ਸਭ ਕਿਛ ਹੋਵੈ, ਤਿਸ ਨੂੰ ਪਰਵਾਹ ਨਾਹੀ ਕਿਸੈ ਕੇਰੀ। ਹੇ ਭਾਈ, ਜਿਸ waheguru ਦਾ ਕੀਤਾ ਹੋਇਆ ਸਾਰਾ ਕੁਝ ਹੋ ਰਿਹਾ ਹੈ, ਉਸ waheguru ਨੂੰ ਕਿਸੇ ਕੇਰੀ ਦੀ ਪਰਵਾਹ ਮੁਥਾਜਗੀ ਨਹੀਂ, ਅਰਥਾਤ ਉਹ ਬੇਪਰਵਾਹ ਹੈ। ਹਰ ਜੀਉ ਤੇਰਾ ਦਿੱਤਾ ਸਭ ਕੋ ਖਾਵੈ, ਸਭ ਮੁਹਤਾਜੀ ਕੱਢੈ ਤੇਰੀ। ਹੇ ਹਰ ਪਰਮੇਸ਼ਰ ਜੀਓ, ਸਾਰੇ ਕੋਈ ਤੇਰਾ ਦਿੱਤਾ ਹੀ ਖਾਂਦੇ ਆ ਅਤੇ ਸਾਰੀ ਸ੍ਰਿਸ਼ਟੀ ਤੇਰੀ ਹੀ ਮੁਹਤਾਜੀ ਖੁਸ਼ਾਮਦੀ ਕੱਢ ਰਹੀ ਹੈ। ਜੇ ਤੁਧ ਨੋ ਸਾਲਾਹੇ, ਜੇ ਤੁਧ ਨੋ ਸਾਲਾਹੇ ਸੋ ਸਭ ਕਿਛ ਪਾਵੈ, ਜਿਸ ਨੋ ਕਿਰਪਾ ਨਿਰੰਜਨ ਕੇਰੀ। ਜਿਹੜਾ ਤੁਹਾਨੂੰ ਸਲਾਹੁੰਦਾ ਹੈ ਉਹ ਸਾਰਾ ਕੁਝ ਹੀ ਪ੍ਰਾਪਤ ਕਰ ਲੈਂਦਾ ਹੈ। ਪਰ ਹੇ ਨਿਰੰਜਨ, ਮਾਇਆ ਕਾਲਖ ਤੋਂ ਰਹਿਤ ਸ਼ੁੱਧ ਸਰੂਪ ਜੀ, ਜਿਸ ਤਾਈਂ ਤੂੰ ਕਿਰਪਾ ਮਿਹਰ ਕੇਰੀ ਹੁੰਦਾ ਦੀ ਦ੍ਰਿਸ਼ਟੀ ਕਰਦਾ ਹੈ। ਸੋਈ ਸਾਹੁ ਸੱਚਾ ਵਣਜਾਰਾ, ਜਿਨ ਵਖਰ ਲੱਦਿਆ ਹਰ ਨਾਮ ਧਨ ਤੇਰੀ। ਹੇ ਪਰਮੇਸ਼ਰ, ਉਹੀ ਸੱਚਾ ਸ਼ਾਹੂਕਾਰ ਤੇ ਸੱਚਾ ਵਣਜਾਰਾ ਵਣਜ ਕਰਨ ਵਾਲਾ ਹੈ। ਤਤ ਬੇਤਾ ਰੂਪ ਸ਼ਾਹੂਕਾਰ ਹੈ ਤੇ ਅਧਿਕਾਰੀ ਰੂਪ ਵਣਜਾਰਾ ਹੈ, ਜਿਸ ਨੇ ਤੇਰੀ ਸ਼ਰਧਾ ਧਾਰ ਕੇ ਆਪਣੇ ਅੰਤঃਕਰਨ ਰੂਪੀ ਗੱਡੇ ਉੱਪਰ ਹਰੀ ਨਾਮ ਰੂਪੀ ਧਨ ਦੌਲਤ ਤੇ ਸ਼ੁਭ ਗੁਣਾ ਰੂਪੀ ਵਖਰ ਸੌਦਾ ਲੱਦਿਆ ਹੋਇਆ ਹੈ। ਸਭ ਤਿਸੈ ਨੋ ਸਾਲਾਹਿਓ ਸੰਤੋ, ਜਿਨ ਦੂਜੇ ਭਾਵ ਕੀ ਮਾਰ ਵਡਾਰੀ ਢੇਰੀ। ਹੇ ਸੰਤੋ, ਸੰਤ ਜਨੋ, ਸਾਰੇ ਉਸ ਪ੍ਰਭੂ ਨੂੰ ਸਾਲਾਹਿਓ ਸਲਾਹੁਣਾ ਕਰੋ, ਜਿਸ ਪ੍ਰਭੂ ਨੇ ਦੂਜੇ ਦ્વੈਤ ਭਾਵ ਦੀ ਢੇਰੀ ਮਾਰ ਭਾਵ ਢਾਹ ਕੇ ਵਿਡਾਰੀ ਨਾਸ਼ ਕਰ ਦਿੱਤੀ ਹੈ, ਦ્વੈਤ ਭਾਵਨਾ ਮਾਰ ਦਿੱਤੀ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।